ਸਭ ਤੋਂ ਪਹਿਲਾਂ ਮੈਂ ਇਹੀ ਜਾਣਨਾ ਚਾਹਾਂਗਾ, ਆਬਜੈਕਸ਼ਨ ਕਿਸ ਚੀਜ਼ ਦੀ ਲੱਗੀ ਸੀ ਤੁਹਾਡੇ?
ਆਬਜੈਕਸ਼ਨ ਦੀ ਜੋ ਗੱਲ ਆ, ਮੇਰੇ ਤੇ ਲਾਇਆ ਗਿਆ ਕਿ ਇਹਨਾਂ ਨੇ ਨਗਰ ਕੌਂਸਲ ਮਾਛੀਵਾੜਾ ਸਾਹਿਬ ਵਿਖੇ ਨਜਾਇਜ਼ ਕਬਜ਼ਾ ਕੀਤਾ ਹੋਇਆ ਜਾਂ ਸਪੈਸੀਫਿਕ ਜਗ੍ਹਾ ਜਾਂ ਨਾਲ ਕੋਈ ਰਜਿਸਟਰੀ ਜਾਂ ਫਰਦ ਕੋਈ ਨਹੀਂ ਲਾਈ ਹੋਈ ਸੀ।
ਹੂੰ
ਸਿਰਫ ਇੱਕ ਲਾਈਨ ਲਿਖੀ ਹੋਈ ਸੀ ਕਿ ਇਹਨਾਂ ਨੇ ਮਾਛੀਵਾੜਾ ਨਗਰ ਕੌਂਸਲ ਦੇ ਅੰਦਰ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ। ਜਿਹੜੇ ਦੋਸ਼ ਮੇਰੇ ਤੇ ਲਾਏ ਜਾ ਰਹੇ ਆ, ਬਿਲਕੁਲ ਝੂਠੇ ਨੇ, ਨਿਰਆਧਾਰ ਨੇ, ਬੇਬੁਨਿਆਦ ਨੇ।
ਹੂੰ ਹੂੰ
ਜੇ ਇਹਨਾਂ ਦੇ ਵਿੱਚ ਕੋਈ ਵੀ ਸੱਚਾਈ ਹੈ ਤਾਂ ਤੁਸੀਂ ਉਹ ਦੂਜੀ ਧਿਰ ਨੂੰ ਕਹੋ ਕਿ ਉਹ ਸਾਬਤ ਕਰਨ। ਆਰ ਓ ਸਾਹਿਬ ਨੇ ਉਹਨਾਂ ਨੂੰ ਟਾਈਮ ਦਿੱਤਾ ਖੁੱਲ੍ਹਾ ਅੱਠ ਵਜੇ ਤੱਕ, ਸਾਢੇ ਅੱਠ ਵਜੇ ਤੱਕ ਉਹਨਾਂ ਦੇ ਰਿਪਲਾਈ ਦੀ ਵੇਟ ਕੀਤੀ ਤਾਂ ਕਿਤੇ ਜਾ ਕੇ ਉਹਨਾਂ ਨੇ ਮੈਨੂੰ ਕਲੀਅਰੈਂਸ ਦਿੱਤੀ, ਓਕੇ ਕੀਤਾ।
ਹੂੰ
ਪਰ ਆਮ ਆਦਮੀ ਪਾਰਟੀ ਦੀ ਇਹ ਮੈਂ ਹਾਰ ਸਮਝੂੰਗਾ ਕਿ ਉਹ ਚੋਣਾਂ ਦੇ ਵਿੱਚ ਆਉਣ ਤੋਂ ਡਰ ਡਰ ਰਹੇ ਨੇ।
ਜਿਹੜੇ ਇਲਜ਼ਾਮ ਤੁਹਾਡੇ ਤੇ ਐਲੀਗੇਸ਼ਨ ਲਗਾਏ ਗਏ ਕਿ ਹਾਂ ਤੁਹਾਡੀ ਇਹ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਤੁਸੀਂ ਮਾਛੀਵਾੜੇ ਦੇ ਵਿੱਚ ਤੁਹਾਡਾ ਕੋਈ ਹੈਗਾ ਜਗ੍ਹਾ ਹੈਗੀ ਆ, ਉਹ ਕਿਹਨਾਂ ਦੇ ਵੱਲੋਂ ਲਗਾਏ ਗਏ?
ਉਹ ਜਿਹੜੇ ਆਮ ਆਦਮੀ ਦੇ ਕੈਂਡੀਡੇਟ ਨੇ ਭੁਪਿੰਦਰ ਸਿੰਘ ਜੀ ਰਾਠੌਰ ਸਾਹਿਬ, ਉਹਨਾਂ ਨੇ ਮੇਰੇ ਤੇ ਇਲਜ਼ਾਮ ਲਗਾਏ।
ਹੂੰ
ਜੇ ਇਲਜ਼ਾਮਬਾਜ਼ੀ ਉਹ ਲਾਉਣੀ ਹੁੰਦੀ ਤਾਂ ਮੇਰੇ ਕੋਲ ਘੱਟੋ ਘੱਟ ਪੰਜਾਹ ਇਲਜ਼ਾਮ ਨੇ ਉਹਨਾਂ ਦੇ ਖਿਲਾਫ ਲਗਾਉਣ ਨੂੰ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਚੌਦਾਂ ਦਸੰਬਰ ਨੂੰ ਹੋਣ ਜਾ ਰਹੀਆਂ ਨੇ, ਜਿਸ ਦੇ ਵਿੱਚ ਇੱਕ ਦਸੰਬਰ ਤੋਂ ਚਾਰ ਦਸੰਬਰ ਤੱਕ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਸਮਾਂ ਰੱਖਿਆ ਗਿਆ ਸੀ। ਉਸ ਤੋਂ ਬਾਅਦ ਕੱਲ ਦੀ ਗੱਲ ਕਰੀਏ ਤਾਂ ਪੰਜ ਦਸੰਬਰ ਨੂੰ ਪੜਤਾਲ ਕੀਤੀ ਜਾਣੀ ਸੀ ਉਹਨਾਂ ਨਾਮਜ਼ਦਗੀਆਂ ਦੀ ਕਿ ਜਿਹੜੇ ਡਾਕੂਮੈਂਟ ਉਮੀਦਵਾਰਾਂ ਨੇ ਜਿਹੜੇ ਆਪਣੇ ਕਾਗਜ਼ ਭਰੇ ਸੀਗੇ ਉਹਨਾਂ ਦੇ ਵਿੱਚ ਕੋਈ ਆਬਜੈਕਸ਼ਨ ਤਾਂ ਨਹੀਂ ਲੱਗੀ, ਕੋਈ ਉਹਨਾਂ ਦੇ ਵਿੱਚ ਕਮੀ ਪੇਸ਼ੀ ਤਾਂ ਨਹੀਂ ਰਹਿ ਗਈ, ਜਿਸ ਨੂੰ ਲੈ ਕੇ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਈ ਉਮੀਦਵਾਰਾਂ ਦੇ ਵੱਲੋਂ, ਵਿਰੋਧੀ ਪਾਰਟੀਆਂ ਦੇ ਵੱਲੋਂ ਖਾਸ ਕਰਕੇ। ਕਈ ਜਗ੍ਹਾ ਦੇ ਉੱਤੇ ਪੰਜਾਬ ਦੇ ਵਿੱਚ ਕੱਲ ਧਰਨੇ ਲੱਗੇ ਵੀ ਦਿਖੇ, ਜਿਸ ਕਰਕੇ ਇਹ ਕਿਹਾ ਜਾ ਰਿਹਾ ਸੀ ਕਿ ਲਿਸਟਾਂ ਜਾਰੀ ਨਹੀਂ ਕੀਤੀਆਂ ਜਾ ਰਹੀਆਂ, ਚਾਹੇ ਉਹ ਬਲਾਕ ਸੰਮਤੀ ਦੀਆਂ ਹੋਣ। ਉਸ ਤੋਂ ਬਾਅਦ ਇਹ ਐਲੀਗੇਸ਼ਨ ਲੱਗੇ ਕਿ ਪੰਜਾਬ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ। ਵਿਰੋਧੀ ਪਾਰਟੀਆਂ ਦਾ ਇਹ ਕਹਿਣਾ ਸੀ ਕਿ ਸਾਡੇ ਨਾਮਜ਼ਦਗੀ ਪੱਤਰ ਜਿਹੜੇ ਭਰੇ ਸੀ ਉਹਨਾਂ ਦੇ ਉੱਤੇ ਜਾਣਬੁੱਝ ਕੇ ਆਬਜੈਕਸ਼ਨਾਂ ਲਗਾਈਆਂ ਜਾ ਰਹੀਆਂ ਨੇ। ਤਾਂ ਸਾਡੇ ਨਾਲ ਇਸ ਟਾਈਮ ਨੀਲੋਂ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਹਰਜੋਤ ਸਿੰਘ ਮਾਂਗੜ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ, ਉਹ ਮੌਜੂਦ ਨੇ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਕਹਿੰਦੇ ਇਹਨਾਂ ਦੇ ਵੀ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਆਬਜੈਕਸ਼ਨ ਲੱਗੇ ਸੀ, ਕੀ ਆਬਜੈਕਸ਼ਨ ਲੱਗੇ, ਕਿਸ ਤਰ੍ਹਾਂ ਦਾ ਉੱਥੇ ਮਾਹੌਲ ਸੀ, ਗੱਲਬਾਤ ਕਰਦੇ ਆ। ਹਰਜੋਤ ਜੀ, ਸਭ ਤੋਂ ਪਹਿਲਾਂ ਮੈਂ ਇਹੀ ਜਾਣਨਾ ਚਾਹਾਂਗਾ, ਆਬਜੈਕਸ਼ਨ ਕਿਸ ਚੀਜ਼ ਦੀ ਲੱਗੀ ਸੀ ਤੁਹਾਡੇ ਤੇ?
ਸਾਰਿਆਂ ਨਾਲੋਂ ਪਹਿਲਾਂ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਆਬਜੈਕਸ਼ਨ ਦੀ ਜੋ ਗੱਲ ਆ, ਮੇਰੇ ਤੇ ਲਾਇਆ ਗਿਆ ਕਿ ਇਹਨਾਂ ਨੇ ਨਗਰ ਕੌਂਸਲ ਮਾਛੀਵਾੜਾ ਸਾਹਿਬ ਵਿਖੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ।
ਹੂੰ।
ਉਹਦੇ ਵਿੱਚ ਉਹਨਾਂ ਨੇ ਕੁਝ ਵੀ ਮੈਂਸ਼ਨ ਨਹੀਂ ਕੀਤਾ ਇਸ ਸਪੈਸੀਫਿਕ ਪਲਾਟ ਕੋਈ ਜਾਂ ਸਪੈਸੀਫਿਕ ਜਗ੍ਹਾ ਜਾਂ ਨਾਲ ਕੋਈ ਰਜਿਸਟਰੀ ਜਾਂ ਫਰਦ ਕੋਈ ਨਹੀਂ ਲਾਈ ਹੋਈ ਸੀ।
ਹੂੰ।
ਸਿਰਫ ਇੱਕ ਲਾਈਨ ਲਿਖੀ ਹੋਈ ਸੀ ਕਿ ਇਹਨਾਂ ਨੇ ਮਾਛੀਵਾੜਾ ਨਗਰ ਕੌਂਸਲ ਦੇ ਅੰਦਰ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ।
ਹੂੰ।
ਔਰ ਫਿਰ ਮੈਂ ਆਰਓ ਸਾਹਿਬ ਕੋਲ ਗਿਆ, ਬੇਨਤੀ ਕੀਤੀ ਵੀ ਇਹ ਜਿਹੜੇ ਦੋਸ਼ ਮੇਰੇ ਤੇ ਲਾਏ ਜਾ ਰਹੇ ਆ ਬਿਲਕੁਲ ਝੂਠੇ ਨੇ, ਨਿਰਆਧਾਰ ਨੇ, ਬੇਬੁਨਿਆਦ ਨੇ।
ਹੂੰ। ਹੂੰ।
ਜੇ ਇਹਨਾਂ ਦੇ ਵਿੱਚ ਕੋਈ ਵੀ ਸੱਚਾਈ ਹੈ ਤਾਂ ਤੁਸੀਂ ਉਹ ਦੂਜੀ ਧਿਰ ਨੂੰ ਕਹੋ ਕਿ ਉਹ ਸਾਬਤ ਕਰਨ, ਜਿਹੜੀ ਕਿ ਦੂਜੀ ਧਿਰ ਸਾਬਤ ਕਰਨ ਦੇ ਵਿੱਚ ਫੇਲ ਸਾਬਤ ਹੋਈ।
ਹੂੰ।
ਆਰਓ ਸਾਹਿਬ ਨੇ ਉਹਨਾਂ ਨੂੰ ਟਾਈਮ ਦਿੱਤਾ ਖੁੱਲਾ ਅੱਠ ਵਜੇ ਤੱਕ, ਸਾਢੇ ਅੱਠ ਵਜੇ ਤੱਕ ਉਹਨਾਂ ਦੇ ਰਿਪਲਾਈ ਦੀ ਵੇਟ ਕੀਤੀ, ਤਾਂ ਕਿਤੇ ਜਾ ਕੇ ਉਹਨਾਂ ਨੇ ਮੈਨੂੰ ਕਲੀਅਰੈਂਸ ਦਿੱਤੀ, ਓਕੇ ਕੀਤਾ।
ਹੂੰ।
ਪਰ ਆਮ ਆਦਮੀ ਪਾਰਟੀ ਦੀ ਇਹ ਮੈਂ ਹਾਰ ਸਮਝੂੰਗਾ ਕਿ ਉਹ ਚੋਣਾਂ ਦੇ ਵਿੱਚ ਆਉਣ ਤੋਂ ਡਰ ਡਰ ਰਹੇ ਨੇ, ਲੋਕਾਂ ਦੀ ਕਚਹਿਰੀ ਦੇ ਵਿੱਚ ਲੋਕਾਂ ਦਾ ਸਾਹਮਣਾ ਕਰਨ ਤੋਂ ਡਰ ਰਹੇ ਨੇ। ਇਹ ਉਹਨਾਂ ਦੀ ਸਭ ਤੋਂ ਵੱਡੀ ਹਾਰ ਆ ਔਰ ਸਾਡੀ ਪਰਮਾਤਮਾ ਨੇ ਜਿੱਤ ਕੀਤੀ, ਸਾਡੀ ਸੱਚਾਈ ਦੀ ਜਿੱਤ ਹੋਈ।
ਜਿਹੜੇ ਇਲਜ਼ਾਮ ਤੁਹਾਡੇ ਤੇ ਐਲੀਗੇਸ਼ਨ ਲਗਾਏ ਗਏ ਕਿ ਹਾਂ ਤੁਹਾਡੀ ਇਹ ਇਲਜ਼ਾਮ ਲੱਗਦਾ ਤੁਹਾਡੇ ਤੇ ਕਿ ਤੁਸੀਂ ਮਾਛੀਵਾੜੇ ਦੇ ਵਿੱਚ ਤੁਹਾਡਾ ਕੋਈ ਹੈਗਾ ਜਗ੍ਹਾ ਹੈਗੀ ਹੈ, ਉਹ ਕਿਹਨਾਂ ਦੇ ਵੱਲੋਂ ਲਗਾਏ ਗਏ ਸੀਗੇ ਵੈਸੇ?
ਉਹ ਜਿਹੜੇ ਆਮ ਆਦਮੀ ਦੇ ਕੈਂਡੀਡੇਟ ਨੇ ਭੁਪਿੰਦਰ ਸਿੰਘ ਜੀ ਰਾਠੌਰ ਸਾਹਿਬ, ਉਹਨਾਂ ਨੇ ਮੇਰੇ ਤੇ ਇਲਜ਼ਾਮ ਲਗਾਏ।
ਹੂੰ। ਹੂੰ।
ਪਰ ਜੇ ਇਲਜ਼ਾਮਬਾਜ਼ੀ ਉਹ ਲਾਉਣੀ ਹੁੰਦੀ ਤਾਂ ਮੇਰੇ ਕੋਲ ਘੱਟੋ ਘੱਟ ਪੰਜਾਹ ਇਲਜ਼ਾਮ ਨੇ ਉਹਨਾਂ ਦੇ ਖਿਲਾਫ ਲਗਾਉਣ ਨੂੰ। ਪਰ ਮੈਨੂੰ ਸੀਗਾ ਵੀ ਆਪਾਂ ਇਲੈਕਸ਼ਨ ਲੜਾਂਗੇ, ਫੇਅਰ ਇਲੈਕਸ਼ਨ ਲੜਾਂਗੇ, ਲੋਕਾਂ ਦੀ ਕਚਹਿਰੀ ਦੇ ਵਿੱਚ ਜਾਵਾਂਗੇ, ਲੋਕ ਆਪ ਫੈਸਲਾ ਕਰ ਦੇਣਗੇ ਕੌਣ ਸਹੀ ਆ ਕੌਣ ਗਲਤ ਆ। ਅਸੀਂ ਤਾਂ ਇਲੈਕਸ਼ਨ ਤੋਂ ਡਰਦੇ ਨਹੀਂ ਹੈਗੇ। ਪਰ ਇਹ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵਿੱਚ ਮੈਂ ਡਰ ਦੇਖਿਆ, ਬੌਖਲਾਹਟ ਦੇਖੀ ਔਰ ਲੋਕਾਂ ਦੇ ਵਿੱਚ ਜਾਣ ਤੋਂ ਡਰ ਰਹੇ ਨੇ ਕਿਉਂਕਿ ਉਹਨਾਂ ਨੇ ਕੋਈ ਕੰਮ ਕੀਤਾ ਨਹੀਂ। ਘਰੋਂ ਬਹਿ ਕੇ ਹੀ ਸਕੀਮਾਂ ਬਣਾਈ ਜਾਂਦੇ ਨੇ, ਲੋਕਾਂ ਦੀ ਕਚਹਿਰੀ 'ਚ ਜਾਣ ਦੀ ਉਹਨਾਂ ਦੀ ਸਮਰੱਥਾ ਹੈ ਨਹੀਂ।
ਕਾਗਜ਼ ਪਹਿਲਾਂ ਚੈੱਕ ਨਹੀਂ ਸੀ ਕਰਵਾਏ ਗਏ? ਵਕੀਲ ਚੈੱਕ ਕਰਦੇ ਨੇ, ਦੋ ਤਿੰਨ ਜਗ੍ਹਾ ਦੇ ਉੱਤੇ ਚੈਕਿੰਗ ਕਰਵਾਈ ਜਾਂਦੀ ਹੈ, ਉਸ ਤੋਂ ਪਹਿਲਾਂ ਤੁਸੀਂ ਚੈੱਕ ਕਰਵਾਏ ਸੀ ਕਿ ਪੂਰੇ ਨੇ ਜਾਂ ਕੋਈ ਕਮੀ ਹੈ?
ਮੇਰੀ ਫਾਈਲ ਐਡਵੋਕੇਟ ਸਾਹਿਬ ਨੇ ਭਰੀ ਸੀਗੀ, ਫਿਰ ਦੋ ਤਿੰਨ ਥਾਵਾਂ ਮੈਂ ਚੈੱਕ ਕਰਵਾਈ, ਨੋਟਰੀ ਅਟੈਸਟ ਕਰਵਾਈ, ਫਿਰ ਮੈਂ ਇੱਕ ਚੈੱਕ ਕਰਵਾਈ ਜਿਨ੍ਹਾਂ ਦੀ ਡਿਊਟੀ ਅੰਦਰ ਸੀ ਉਹਨਾਂ ਤੋਂ ਮੈਂ ਦੁਬਾਰਾ ਚੈੱਕ ਕਰਵਾਈ, ਰੀਚੈੱਕ, ਵੀ ਕੋਈ ਗਲਤੀ ਤਾਂ ਨਹੀਂ।
ਹੂੰ। ਹੂੰ। ਹੂੰ।
ਉਹਨਾਂ ਨੇ ਮੈਨੂੰ ਇਹ ਕਿਹਾ ਵੀ ਤੁਹਾਡੀ ਫਾਈਲ ਦੇ ਵਿੱਚ ਇੱਕ ਦੋ ਕਾਗਜ਼ ਐਕਸਟਰਾ ਹੀ ਨੇ, ਘੱਟ ਕੁਝ ਨਹੀਂ ਹੈਗਾ, ਵੀ ਤੁਸੀਂ ਘਬਰਾਓ ਨਾ, ਤੁਹਾਡਾ ਸਾਰਾ ਕੁਝ ਓਕੇ ਆ।
ਹੂੰ। ਹੂੰ।
ਜੋ ਜੋ ਚੋਣ ਕਮਿਸ਼ਨ ਦੀਆਂ ਹਦਾਇਤਾਂ ਸੀ ਉਸ ਅਨੁਸਾਰ ਅਸੀਂ ਫਾਈਲ ਭਰੀ, ਚਾਹੇ ਉਹ I T ਆਰਾਂ ਸੀ ਉਹ ਮੈਂ ਨਾਲ ਲਗਾਈਆਂ, ਜੋ ਇਨਫੋਰਮੇਸ਼ਨ ਮੈਂ ਦੇ ਸਕਦਾ ਸੀ ਮੈਂ ਚੋਣ ਕਮਿਸ਼ਨ ਤੋਂ ਕੁਝ ਵੀ ਲੁਕੋਇਆ ਨਹੀਂ, ਉਹ ਮੈਂ ਆਪਣੇ ਫਾਰਮ ਦੇ ਵਿੱਚ ਭਰਿਆ। ਪਰ ਇਹਨਾਂ ਦੀ ਮੈਨੂੰ ਡਰ, ਐਡੀ ਘਟੀਆ ਰਾਜਨੀਤੀ ਦੇ ਉੱਤੇ ਆ ਗਏ ਇਹ, ਕਿਉਂਕਿ ਜਿਹੜੀ ਇਹ ਇਲੈਕਸ਼ਨ ਹੁੰਦੀ ਆ ਇਹ ਜਨਤਾ ਦੇ ਕਚਹਿਰੀ ਜਾਣ ਦਾ ਇੱਕ ਜ਼ਰੀਆ ਹੁੰਦਾ ਲੀਡਰਾਂ ਦਾ, ਦੂਜੀਆਂ ਪਾਰਟੀਆਂ ਦਾ। ਇਹਦੇ ਨਾਲ ਜਿਹੜੇ ਸਰਕਾਰ ਦੇ ਵਿੱਚ ਹੁੰਦੇ ਆ ਉਹ ਆਪਣੀਆਂ ਪ੍ਰਾਪਤੀਆਂ ਗਿਣਾਉਂਦੇ ਨੇ, ਜਿਹੜੇ ਵਿਰੋਧੀ ਹੁੰਦੇ ਨੇ ਉਹ ਸਰਕਾਰ ਦੀਆਂ ਸਰਕਾਰ ਨੂੰ ਕੰਡੈਮ ਕਰਦੇ ਆ ਵੀ ਤੁਸੀਂ ਇੱਥੇ ਫੇਲ ਹੋ ਗਏ, ਤੁਸੀਂ ਇਹ ਕੰਮ ਨਹੀਂ ਕਰ ਸਕੇ। ਇਹਨਾਂ ਦੀ ਇਹ ਬੁਖਲਾਹਟ ਦੇਖ ਕੇ ਮੈਨੂੰ ਲੱਗਿਆ ਵੀ ਇਹ ਤਾਂ ਸਿੱਧਾ ਹੀ ਡੈਮੋਕ੍ਰੇਸੀ ਦਾ ਕਤਲ ਕਰਨ ਤੇ ਤੁਲੇ ਹੋਏ ਨੇ। ਲੋਕਾਂ ਦਾ ਜੋ ਜਮਹੂਰੀ ਹੱਕ, ਲੋਕਾਂ ਦਾ ਜੋ ਪਹਿਲਾ ਹੱਕ ਆ ਵੋਟ ਦਾ, ਉਹੀ ਲੋਕਾਂ ਤੋਂ ਖੋਹਣ ਲੱਗੇ ਹੋਏ ਨੇ। ਅਸੀਂ ਇਹ ਗੱਲ ਦਾ ਵਿਰੋਧ ਕੀਤਾ ਔਰ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਸਾਡੇ ਪਾਰਟੀ ਪ੍ਰਧਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਡੇ ਹਲਕਾ ਇੰਚਾਰਜ ਸਰਦਾਰ ਪਰਮਜੀਤ ਸਿੰਘ ਢਿੱਲੋਂ, ਜਿਨ੍ਹਾਂ ਨੇ ਕਿ ਮੇਰੇ ਕੇਸ ਦੀ ਬਹੁਤ ਵਧੀਆ ਢੰਗ ਨਾਲ ਪੈਰਵਾਈ ਕੀਤੀ ਔਰ ਮੇਰੇ ਕਾਗਜ਼ ਰੱਦ ਹੋਣ ਤੋਂ ਬਚਾਏ।
ਸੁਖਬੀਰ ਸਿੰਘ ਬਾਦਲ ਤੁਹਾਡੇ ਤੱਕ ਉੱਥੇ ਪਹੁੰਚੇ ਲੁਧਿਆਣੇ, ਤੁਹਾਡੇ ਨਾਲ ਖੜੇ, ਉੱਥੇ ਆ ਕੇ ਸਾਥ ਦਿੱਤਾ ਉਹਨਾਂ ਨੇ ਕਿੱਦਾਂ?
ਬਿਲਕੁਲ ਜੀ ਬਿਲਕੁਲ, ਪੂਰਾ ਸਾਥ ਦਿੱਤਾ।
ਹੂੰ
ਐਵੇਂ ਨਹੀਂ ਲੋਕ ਕਹਿੰਦੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਦਬਕਾ ਟਰੰਪ ਜਿੰਨਾ ਆ, ਸੱਚੀ ਟਰੰਪ ਜਿੰਨੀ ਚੱਲਦੀ ਆ।
ਹੂੰ
ਔਰ ਬਾਦਲ ਸਾਹਿਬ ਨੇ ਸਿੱਧਾ ਹੀ ਕਹਿਤਾ ਸੀ ਡੀਸੀ ਸਾਹਿਬ ਨੂੰ ਵੀ ਜੇ ਕਾਗਜ਼ ਸਾਡੇ ਕੈਂਡੀਡੇਟ ਦੇ ਰਿਜੈਕਟ ਹੋ ਗਏ ਤਾਂ ਅਸੀਂ ਇੱਥੇ ਸੰਘਰਸ਼ ਕਰਾਂਗੇ, ਧਰਨੇ ਲਾਵਾਂਗੇ ਔਰ ਸਾਲ ਬਾਅਦ ਸਰਕਾਰ ਬਦਲ ਜਾਣੀ ਆ।
ਹੂੰ
ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਾਉਣ ਜਾ ਰਿਹਾ, ਫਿਰ ਤੁਸੀਂ ਆਪਣਾ ਹਿਸਾਬ ਲਾ ਲਿਓ, ਅਸੀਂ ਤੁਹਾਨੂੰ ਕੋਰਟਾਂ ਤੱਕ ਲੈ ਕੇ ਜਾਵਾਂਗੇ, ਅਸੀਂ ਇਸ ਕੇਸ ਦੀ ਪੂਰੀ ਪੈਰਵਾਈ ਕਰਾਂਗੇ। ਜਿਸ ਤੋਂ ਡਰਦੇ ਹੋਏ ਅਫਸਰਾਂ ਨੇ ਕੋਈ ਰਿਸਕ ਨਹੀਂ ਲਿਆ। ਉਹ ਕਹਿੰਦੇ ਅਸੀਂ ਆਪਣੀ ਨੌਕਰੀ ਦਾ ਰਿਸਕ ਨਹੀਂ ਲੈਣਾ। ਉਹਨਾਂ ਨੇ ਫੇਅਰ ਡਿਸੀਜਨ ਦਿੱਤਾ, ਜਿਹ ਤੋਂ ਕਿਸੇ ਖੁਸ਼ ਹਾਂ।
ਹੂੰ
ਅਸੀਂ ਅਫਸਰਾਂ ਦੀ ਇਸ ਗੱਲ ਦੀ ਤਾਰੀਫ ਕਰਦੇ ਹਾਂ ਕਿ ਉਹ ਸਰਕਾਰ ਦੇ ਦਬਾਅ ਹੇਠ ਨਹੀਂ ਆਏ।
ਜਿੱਦਾਂ ਸੋਸ਼ਲ ਮੀਡੀਆ ਤੇ ਇੱਕ ਪਿੱਛੇ ਜੇ ਵੀਡੀਓ ਵਾਇਰਲ ਹੋਈ ਸੀ, ਕਹਿੰਦੇ ਜਿੱਥੇ ਕਿਸੇ ਦੀ ਨਹੀਂ ਚੱਲਦੀ ਉੱਥੇ ਕਹਿੰਦੇ ਸੁਖਬੀਰ ਬਾਦਲ ਦੀ ਚੱਲ ਜਾਂਦੀ ਹੈ, ਕੀ ਉਹ ਗੱਲ ਸੱਚ ਹੋਈ ਹੈ ਨਾ ਚੋਣਾਂ ਦੇ ਵਿੱਚ ਫਿਰ?
ਬਿਲਕੁਲ ਬਿਲਕੁਲ ਸੱਚ ਹੋਈ। ਔਰ ਸਾਡੇ ਵਰਕਰਾਂ ਦੇ ਵਿੱਚ ਇੰਨਾ ਜੋਸ਼ ਸੀ ਪ੍ਰਧਾਨ ਜੀ ਨੂੰ ਮਿਲ ਕੇ, ਔਰ ਵਰਕਰ ਕਹਿੰਦੇ ਸੀ ਪ੍ਰਧਾਨ ਜੀ ਅਸੀਂ ਇੱਥੇ ਰੋਡ ਜਾਮ ਕਰ ਦਿਆਂਗੇ ਜੇ ਸਾਡੇ ਨਾਲ ਕੋਈ ਧੱਕੇਸ਼ਾਹੀ ਹੋਈ।
ਹੂੰ ਹੂੰ
ਔਰ ਸੱਚੀ ਕੱਲ ਸੁਖਬੀਰ ਸਿੰਘ ਬਾਦਲ ਜੀ ਨੇ ਸਾਬਿਤ ਕਰਤਾ ਕਿ ਲੋਕਾਂ ਦੇ ਲੀਡਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ।
ਹੂੰ ਇਹ ਵੀ ਦੇਖਣ ਨੂੰ ਮਿਲਿਆ ਕਈ ਜਗ੍ਹਾ ਦੇ ਉੱਤੇ ਲਿਸਟਾਂ ਬੜੀ ਲੇਟ ਜਾਰੀ ਕੀਤੀਆਂ ਗਈਆਂ, ਬਲਾਕ ਸੰਮਤੀ ਦੀਆਂ ਹੋਣ ਚਾਹੇ ਉਹ ਬਲਾਕ ਸੰਮਤੀ ਦੀਆਂ ਵੀ ਚੋਣਾਂ ਨੂੰ ਲੈ ਕੇ ਤੁਹਾਡੇ ਕੋਈ ਉਮੀਦਵਾਰਾਂ ਦੀ ਜਿਹੜੇ ਰੱਦ ਕੀਤੇ ਗਏ ਕਾਗਜ਼ ਜਾਂ ਕਿੱਦਾਂ?
ਸਾਡੇ ਰੱਦ ਕਰਨ ਦੀ ਪਹਿਲਾਂ ਇਹਨਾਂ ਨੇ ਕੱਢ ਲਏ ਸੀਗੇ, ਉਹ ਪੁਆਇੰਟ ਆਊਟ ਕੀਤੇ ਹੋਏ ਸੀਗੇ, ਸਾਈਡ ਤੇ ਫਾਈਲਾਂ ਰੱਖੀਆਂ ਹੋਈਆਂ ਸੀਗੀਆਂ ਬਲਾਕ ਸੰਮਤੀ ਦੀਆਂ।
ਹੂੰ ਹੂੰ
ਪਰ ਜਦ ਸਰਦਾਰ ਸੁਖਬੀਰ ਸਿੰਘ ਬਾਦਲ ਉੱਥੇ ਮੇਰੇ ਵਾਲੇ ਕੇਸ ਦੇ ਵਿੱਚ ਡੀਸੀ ਸਾਹਿਬ ਨਾਲ ਗੱਲ ਹੋਈ, ਇੱਥੇ ਜਿਹੜੇ ਅਬਜ਼ਰਵਰ ਸਾਹਿਬ ਨੇ ਉਹਨਾਂ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਗੱਲ ਕੀਤੀ ਔਰ ਚੇਤਾਵਨੀ ਦਿੱਤੀ ਕਿ ਸਾਡੀ ਪਾਰਟੀ ਤੁਹਾਨੂੰ ਕੋਰਟ 'ਚ ਵੀ ਖਿੱਚੂਗੀ ਔਰ ਸੰਘਰਸ਼ ਵੀ ਕਰੂਗੀ, ਤਾਂ ਮੈਨੂੰ ਲੱਗਦਾ ਕਿ ਉਹ ਤੋਂ ਬਾਅਦ ਉਹ ਸਾਰੀਆਂ ਫਾਈਲਜ਼ ਅਪਰੂਵ ਹੋ ਗਈਆਂ।
ਹੂੰ ਹੂੰ
ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਡਰਾਬਾ ਹੀ ਸੀ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਟਰੰਪ ਵਾਲਾ ਦਬਕਾ ਹੀ ਸੀ ਜਿਹੜਾ ਕਿ ਕੱਲ ਸਾਡੀਆਂ ਫਾਈਲਾਂ ਅਪਰੂਵ ਕਰਾ ਗਿਆ।
ਹੂੰ ਕੀ ਤੁਹਾਡੀ, ਜਿਵੇਂ ਤੁਸੀਂ ਦੱਸਿਆ ਇਲਜ਼ਾਮ ਇਹ ਲਗਾਇਆ ਕਿ ਮੇਰੀ ਨਗਰ ਕੌਂਸਲ ਦੀ ਕੋਈ ਮੈਂ ਜਗ੍ਹਾ ਦੱਬੀ ਹੋਈ ਹੈ ਮਾਛੀਵਾੜੇ, ਕਬਜ਼ਾ ਕੀਤਾ ਹੋਇਆ ਉਹਦੇ ਉੱਤੇ, ਕੀ ਸੱਚਮੁੱਚ ਦੇ ਵਿੱਚ ਕੋਈ ਅਜਿਹੀ ਹੈਗੀ ਸੀ ਗੱਲਬਾਤ? ਤੁਹਾਡਾ ਕੋਈ ਉੱਥੇ ਪਲਾਟ ਵਗੈਰਾ ਜਾਂ ਕੋਈ ਨਗਰ ਕੌਂਸਲ ਦੇ ਅਜਿਹੀ ਜਗ੍ਹਾ ਦੇ ਉੱਤੇ ਕਬਜ਼ਾ ਸੀਗਾ?
ਬਿਲਕੁਲ ਝੂਠ, ਬਿਲਕੁਲ ਬੇਬੁਨਿਆਦ, ਨਾ ਕੋਈ ਫਰਦ, ਨਾ ਕੋਈ ਫੋਟੋਗ੍ਰਾਫ, ਨਾ ਕੋਈ ਉਹਨਾਂ ਨੇ ਰਜਿਸਟਰੀ ਵਗੈਰਾ, ਕੁਝ ਵੀ ਡਾਕੂਮੈਂਟ ਸ਼ੋਅ ਕਰਨ ਦੇ ਵਿੱਚ ਉਹ ਅਸਮਰਥ ਰਹੇ।
ਹਾਂ ਹੂੰ ਹੂੰ
ਸਿਰਫ ਝੂਠ ਦੇ ਸਹਾਰੇ ਸਾਡੇ ਕਾਗਜ਼ ਰਿਜੈਕਟ ਕਰ ਕਰਨਾ ਚਾਹੁੰਦੇ ਸੀ ਔਰ ਲੋਕਾਂ ਦੀ ਕਚਹਿਰੀ 'ਚ ਜਾਣ ਤੋਂ ਬਿਨਾਂ ਹੀ ਜਿੱਤ ਹਾਸਲ ਕਰਨ ਨੂੰ ਫਿਰਦੇ ਸੀ, ਜਿਹਦਾ ਕਿ ਅਸੀਂ ਡਟ ਕੇ ਵਿਰੋਧ ਕੀਤਾ। ਔਰ ਅਸੀਂ ਇਹਨਾਂ ਦੀ ਇਸ ਧੱਕੇਸ਼ਾਹੀ ਦਾ ਜਵਾਬ ਲੋਕਾਂ ਦੀ ਕਚਹਿਰੀ ਵਿੱਚ ਲੋਕਾਂ ਕੋਲ ਲੈ ਕੇ ਜਾਵਾਂਗੇ ਔਰ ਲੋਕਾਂ ਨੂੰ ਲਾਮਬੱਧ ਕਰਾਂਗੇ ਕਿ ਉਹ ਸਾਨੂੰ ਇਹਨਾਂ ਦੀ ਧੱਕੇਸ਼ਾਹੀ ਖਿਲਾਫ ਸਾਡੇ ਅਕਾਲੀ ਦਲ ਦੇ ਹੱਕ ਦੇ ਵਿੱਚ ਵੋਟ ਪਾਉਣ ਔਰ ਸਾਨੂੰ ਜਿਤਾਉਣ, ਤਾਂ ਕਿ ਲੋਕਾਂ ਨੂੰ ਇਹਨਾਂ ਨੂੰ ਪਤਾ ਲੱਗੇ ਵੀ ਅਸੀਂ ਗਲਤ ਹਾਂ।
ਹੂੰ ਨਗਰ ਕੌਂਸਲ ਦੀ ਗੱਲ ਕਰ ਲਈਏ, ਪਿਛਲੇ ਇੱਕ ਸਾਲ ਪਹਿਲਾਂ ਸੇਮ ਇਹੀ ਮਹੀਨੇ ਦੇ ਵਿੱਚ, ਦਸੰਬਰ ਮਹੀਨੇ ਦੇ ਵਿੱਚ ਜਦੋਂ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ ਸੀ, ਉਸ ਤੋਂ ਬਾਅਦ ਵਿਰੋਧੀ ਪਾਰਟੀਆਂ ਨੂੰ ਖਾਸ ਕਰਕੇ ਬਹੁਤ ਡਰ ਲੱਗਣ ਲੱਗ ਗਿਆ ਸੀ ਕਿ ਕਿਤੇ ਇਹਨਾਂ ਚੋਣਾਂ ਦੇ ਵਿੱਚ ਵੀ ਨਗਰ ਕੌਂਸਲ ਵਾਲਾ ਹਾਲ ਨਾ ਕੀਤਾ ਜਾਵੇ, ਕਿਉਂਕਿ ਉਦੋਂ ਵੀ ਬੜੇ ਕਾਗਜ਼ ਜਿਹੜੇ ਨੇ ਕਈ ਉਮੀਦਵਾਰਾਂ ਦੇ ਰੱਦ ਕੀਤੇ ਗਏ ਸੀ।
ਬਿਲਕੁਲ ਜੀ ਬਿਲਕੁਲ, ਮੇਰੇ ਮਨ 'ਚ ਵੀ ਡਰ ਸੀਗਾ। ਜਦ ਮੈਂ ਫਾਈਲ ਭਰੀ, ਮੈਨੂੰ ਬਕਾਇਦਾ ਕਿਹਾ ਗਿਆ ਕਿ ਤੂੰ ਸਟਰੋਂਗ ਕੈਂਡੀਡੇਟ ਆ, ਤੂੰ ਆਪਣੀ ਫਾਈਲ ਨੂੰ ਚਾਰ ਪੰਜ ਵਾਰ ਚੈੱਕ ਕਰਵਾਈ, ਐਡਵੋਕੇਟ ਸਾਹਿਬ ਤੋਂ ਚੈੱਕ ਕਰਵਾਈ। ਚੈੱਕ ਕਰਵਾਇਆ, ਮਨ ਦੇ ਵਿੱਚ ਡਰ ਸੀ ਕਿ ਕਿਤੇ ਮੇਰੇ ਨਾਲੇ ਕੋਈ ਧੱਕਾ ਨਾ ਕਰਨ, ਜੋ ਕਿ ਇਹ ਕਰਨ ਲੱਗੇ ਸੀ। ਹਰੇਕ ਦੇ ਮਨ ਦੇ ਵਿੱਚ ਡਰ ਸੀਗਾ। ਜੇ ਆਪਾਂ ਗੱਲ ਕਰੀਏ, ਜਿਹੜਾ ਸਰਕਾਰ ਹੁੰਦੀ ਆ, ਸਰਕਾਰਾਂ ਦਾ ਮੰਤਵ ਹੁੰਦਾ ਕਿ ਡੈਮੋਕ੍ਰੇਸੀ ਨੂੰ ਜਿਉਂਦਾ ਰੱਖਣਾ, ਪਰ ਇਹ ਜੋ ਆਮ ਆਦਮੀ ਦੀ ਸਰਕਾਰ ਹੈ, ਡੈਮੋਕ੍ਰੇਸੀ ਦਾ ਕਤਲ ਕਰ ਰਹੀ ਹੈ। ਇਹਨਾਂ ਦੇ ਵਿੱਚ ਲੋਕਾਂ ਦਾ ਸਾਹਮਣਾ ਕਰਨ ਦੀ ਜੇ ਆਪਾਂ ਗੱਲ ਕਰੀਏ ਕਾਬਲੀਅਤ ਰਹੀ ਨਹੀਂ। ਡਰ ਰਹੇ ਨੇ। ਡਰ ਕਿਉਂ ਰਹੇ ਨੇ? ਕਿ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਵਾਅਦੇ ਪੂਰੇ ਨਹੀਂ ਕੀਤੇ, ਲੋਕਾਂ ਦੇ ਨਾਲ ਇਹਨਾਂ ਦਾ ਮੇਲ ਜੋਲ ਬਹੁਤ ਘੱਟ ਆ, ਤਾਂ ਇਹ ਚੋਣਾਂ ਦੇ ਵਿੱਚ ਕਾਗਜ਼ ਰੱਦ ਕਰਵਾਉਂਦੇ ਨੇ ਉਮੀਦਵਾਰਾਂ ਦੇ, ਜੋ ਕਿ ਇਸ ਵਾਰ ਨਹੀਂ ਹੋਇਆ।
ਤਾਂ ਬਿਲਕੁਲ ਇਹ ਸਨ ਹਰਜੋਤ ਸਿੰਘ ਮਾਂਗੜ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਨਾਮਜ਼ਦਗੀ ਪੱਤਰ ਜਿਨ੍ਹਾਂ ਨੇ ਭਰੇ ਸੀ, ਉਮੀਦਵਾਰ ਬਣ ਬਣਨਾ ਸੀ, ਪਰ ਇੱਕ ਵਾਰ ਇਲਜ਼ਾਮ ਜ਼ਰੂਰ ਲੱਗੇ ਕਿ ਹਾਂ ਤੁਹਾਡੇ ਕਾਗਜ਼ ਪੂਰੇ ਨਹੀਂ ਹੈਗੇ, ਤੁਹਾਨੂੰ ਤੁਸੀਂ ਇੱਕ ਨਗਰ ਕੌਂਸਲ ਦੀ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ ਹੈ। ਪਰ ਜਿਸ ਤਰ੍ਹਾਂ ਹੀ ਉਸ ਦੀ ਜਾਂਚ ਕੀਤੀ ਗਈ, ਅਜਿਹਾ ਕੁਝ ਵੀ ਨਹੀਂ ਪਾਇਆ ਗਿਆ। ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਰੱਦ ਕਰਨ ਦਾ ਕਿਹਾ ਜਾ ਰਿਹਾ ਸੀ ਕਿ ਰੱਦ ਕਰ ਦਿੱਤੇ ਜਾਣਗੇ ਤੁਹਾਡੇ ਕਾਗਜ਼, ਉਹ ਨਹੀਂ ਕੀਤੇ ਗਏ। ਤਾਂ ਹੁਣ ਇਹ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਜਿਹੜੀ ਹੈ ਨੀਲੋਂ ਜ਼ੋਨ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਲੜ ਰਹੇ ਹੋਏ ਨੇ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।